ਉਹ ਤਾਂ ਬਣਾਉਣੀ
ਇਹ ਕੈਮਰਾ ਮਾਰ ਬਹੁਤ ਸੋਹਣਾ ਹੈ। ਥੋੜਾ ਸ਼ਾਟ ਲੈ ਲਓ ਥੋੜਾ ਇਹਦੇ ਵਿੱਚ। ਬਣਦੇ ਜੀ ਇਹ ਨਹਿਰ ਬਣਦੀ ਪਈ ਹੈ ਨਾ।
ਹੋ ਸਕਦਾ ਨਹਿਰ ਬਣਦੀ ਹੋਵੇ। ਪਰ ਦੇਖ ਲਓ ਮੰਦਿਰ ਨੂੰ ਜਿਹੜਾ ਰਾਸਤਾ ਹੈਗਾ, ਇੱਥੋਂ ਪਿੱਛੇ 5 ਕਿਲੋਮੀਟਰ ਦੂਰੀ ਰਹੀ ਹੈ। ਪਹਾੜੀ ਆ ਗਈਆਂ ਹੁਣ। ਜੰਗਲ, ਜੰਗਲ, ਜੰਗਲ। ਦੇਖ ਲਓ, ਜੰਗਲ 'ਚ ਮੰਗਲ ਹੈ। ਜੰਗਲਾਂ 'ਚ ਮਾਤਾ ਨੇ ਆਪਣੇ ਡੇਰੇ ਲਾਏ ਹੋਏ ਸੀਗੇ। ਚਾਹੇ ਕੋਈ ਵੀ ਆਪਾਂ ਧਾਰਮਿਕ ਸਥਾਨ ਲੈ ਲਈਏ, ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ।
ਜੀ, ਤਕਰੀਬਨ ਜਿੰਨੇ ਵੀ ਆਪਣੇ ਦੇਵੀ ਦੇਵਤੇ ਹੋਏ ਆ, ਮਹਾਂਪੁਰਸ਼ ਹੋਏ ਆ ਜਾਂ ਕੋਈ ਵੀ ਫਕੀਰ ਹੋਏ ਆ, ਜੰਗਲਾਂ 'ਚ ਜ਼ਿਆਦਾ ਉਹਨਾਂ ਨੇ ਜਿਹੜੇ ਆ ਡੇਰੇ ਲਾਏ ਹੋਏ ਆ।
ਸ਼ਾਂਤਮਈ ਥਾਂ ਹੁੰਦੀ ਸੀ।
ਹਾਂ, ਕੋਈ ਮਤਲਬ ਹੈ।
ਸ਼ਾਂਤਮਈ ਥਾਂ ਦੇ ਵਿੱਚ ਉਹ ਆਪਣੀ ਆਰਾਧਨਾ ਕਰਦੇ ਸੀ, ਉਸ ਮਾਲਕ ਦੇ ਨਾਲ ਹੁੰਦੇ ਸੀਗੇ।
ਭਾਜੀ, ਪਾਂਡਵਾਂ ਦਾ ਮੰਦਿਰ ਅੱਗੇ ਹੀ ਆ? ਅੱਗੇ ਹੀ ਆ। ਚਲੋ ਜੀ, ਪਾਂਡਵਾਂ ਦਾ ਮੰਦਿਰ ਅੱਗੇ ਆ ਜੀ, ਸਿੱਧਾ ਹੀ। ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਪਾਂਡਵਾਂ ਦਾ ਮੰਦਿਰ। ਕਹਿੰਦੇ ਇੱਕ ਦਿਨ ਵਿੱਚ ਜਿਹੜਾ, ਇੱਕ ਰਾਤ ਵਿੱਚ, ਸੌਰੀ, ਇੱਕ ਰਾਤ ਵਿੱਚ ਜਿਹੜਾ ਇਹਨਾਂ ਤਿਆਰ ਕੀਤਾ ਗਿਆ ਸੀ ਪਾਂਡਵਾਂ ਵੱਲੋਂ। ਸੋ ਰਾਸਤਾ ਕਾਫੀ ਰੇਤਲੀ ਹੈ।
ਰਾਸਤਾ ਦੇਖੋ ਕਿੰਨਾ ਵਧੀਆ ਆ।
ਰਾਸਤਾ ਤਾਂ ਠੀਕ ਆ, ਰੇਤਲੀ ਜ਼ਿਆਦਾ ਆ, ਰੇਤਾ ਜ਼ਿਆਦਾ ਆ।
ਨਾਲ ਹੱਥ ਨਾਲ ਮੋਬਾਈਲ ਫੜਿਆ।
ਵੀਡੀਓ ਵੀ ਨਾਲ ਨਾਲ ਬਣਾ ਰਹੇ ਆ ਆਪਾਂ ਤੇ ਨਾਲ ਨਾਲ ਫਿਰ ਵੀ ਚਲੋ ਬੈਲੈਂਸ ਵਧੀਆ,
ਚਲੋ ਬੈਲੈਂਸ। ਬਹੁਤ ਐਕਸਪਰਟ ਬੰਦੇ ਆ ਇਹ, ਗੱਡੀ ਚਲਾ ਰਹੇ ਆ, ਪਰ ਰੇਤਾ ਦੇ ਵਿੱਚ ਚਲਾਉਣਾ ਬਹੁਤ ਮੁਸ਼ਕਿਲ ਹੁੰਦਾ।
ਫਿਰ ਵੀ ਇੱਕ ਇੱਕ ਹੱਥ ਨਾਲ ਚਲੋ ਚੱਲੀ ਜਾ ਰਿਹਾ ਮਾਤਾ ਰਾਣੀ ਦੀ ਕਿਰਪਾ ਨਾਲ।
ਜ਼ਮੀਨਾਂ ਦੇਖੋ ਆਲੇ ਦੁਆਲੇ।
ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ, ਜੰਗਲ ਹੀ ਜੰਗਲ, ਜੰਗਲ ਹੀ ਜੰਗਲ। ਆਹ ਦੇਖੋ।
ਜੰਗਲ ਹੀ ਜੰਗਲ।
ਜੰਗਲ ਹੀ ਜੰਗਲ। ਉੱਪਰ ਦੇਖੋ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ। ਦੇਖੋ।
ਫਾਰਮ ਹਾਊਸ ਕਹਿੰਦਾ ਬਾਹਰ ਦਾ।
ਬਹੁਤ ਪੁਰਾਣਾ ਨਾਲੇ ਹੈ ਨਾ, ਕਾਫੀ ਪੁਰਾਣਾ ਆ। ਦੇਖੋ, ਇੱਟਾਂ ਦਾ ਨਾਲੇ ਬਣਿਆ। ਅੱਜ ਕੱਲ੍ਹ ਦਾ ਫਾਰਮ ਹਾਊਸ ਹੀ ਘਰਾਂ ਕੋਠੀਆਂ ਵਰਗੇ ਬਣਾਏ ਹੁੰਦੇ ਆ। ਚਲੋ, ਇੱਥੇ ਥੋੜ੍ਹਾ ਰਾਸਤਾ ਠੀਕ ਆ, ਪੱਕਿਆ ਆ।